ਸੋ ਦਰਸ਼ਕੋ, ਦੇਖ ਸਕਦੇ ਹੋ ਢਾਬ ਬਸਤੀ ਰਾਮ ਤੋਂ ਲਾਈਵ ਹੋਏ ਆ। ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦਾ ਤਾਦਾਦ ਕਿੰਨੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਰਾਸ਼ਨ ਲੈਣ ਆਏ ਹੋਏ ਆ। ਇੱਕ ਡਰ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਕਿ ਜੰਗ ਦੇ ਅਸਾਰ ਆ। ਵੇਖ ਸਕਦੇ ਹੋ ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ ਆ। ਲਾਈਨਾਂ ਲੱਗ ਚੁੱਕੀਆਂ ਜਿਹੜੀਆਂ ਢਾਬ ਬਸਤੀ ਰਾਮ ਦੇ ਵਿੱਚ। ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਕਿੰਨੀ ਹੀ ਜ਼ਿਆਦਾ ਵੇਖ ਸਕਦੇ ਹੋ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ ਹੋਏ ਆ ਇੱਥੇ ਜਿਹੜਾ ਰਾਸ਼ਨ ਖਰੀਦਣ। ਕੱਲ ਰਾਤ ਨੂੰ ਵੀ ਬੜੀ ਇੱਥੇ ਭੀੜ ਸੀ, ਅੱਜ ਵੀ ਦੇਖ ਸਕਦੇ ਹੋ ਕਿੰਨੀ ਹੀ ਜ਼ਿਆਦਾ ਭੀੜ ਹੈ। ਨਾਲੇ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਸਾਢੇ ਦਸ ਵਜੇ ਮੌਕ ਡਰਿਲ ਜਿਹੜੀ ਬਲੈਕ ਆਊਟ ਹੋਏਗਾ, ਇਸ ਦੇ ਵਿੱਚ ਕਿਸੇ ਨੇ ਵੀ ਆਪਣੇ ਘਰ ਦੀ ਜਿਹੜੀ ਬੱਤੀ ਨਹੀਂ ਜਗਾਣੀ, ਜਿਹੜਾ ਰੋਸ਼ਨੀ ਹੈ ਜਿਹੜੀ ਘਰ ਦੀ ਲਾਈਟ ਦੀ ਬਾਹਰ ਨਹੀਂ ਆਣੀ ਚਾਹੀਦੀ। ਜੇ ਕਿਸੇ ਨੇ ਬੱਤੀ ਜਗਾਣੀ ਵੀ ਅੰਦਰ ਹੀ, ਮਤਲਬ ਕਿ ਦੂਸਰੇ ਨੂੰ ਜਿਹੜਾ ਦੂ- ਅਹ, ਅਹ, ਵਿਰੋਧੀ ਧਿਰ ਨੂੰ ਜਿਹੜਾ ਸਾਈਨ ਨਹੀਂ ਦੇਣਾ ਕਿ ਘਰ ਦੇ ਵਿੱਚ ਕੋਈ ਹੈਗਾ ਵਾ। ਤਸਵੀਰਾਂ ਇਸ ਸਮੇਂ ਦੀਆਂ ਢਾਬ ਬਸਤੀ ਰਾਮ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੇਖ ਸਕਦੇ ਹੋ ਕਿ ਕਿੰਨਾ ਹੀ ਜ਼ਿਆਦਾ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਲੋਕੀ ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜਾ ਰਾਸ਼ਨ ਭਰਦੇ ਪਏ ਆ। ਆ ਕੇ ਵੇਖ ਸਕਦੇ ਹੋ ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ। ਅੱਗੇ ਵੀ ਬਹੁਤ ਜ਼ਿਆਦਾ ਰਸ਼ ਹੈ, ਮਤਲਬ ਕਿ ਪੈਦਲ ਬੰਦੇ ਲ- ਲੰਘਣ ਦਾ ਰਾਹ ਨਹੀਂ ਹੈਗਾ ਇੱਥੇ। ਦੁਕਾਨਾਂ ਤੇ ਵੇਖ ਸਕਦੇ ਹੋ ਕਿੰਨਾ ਹੀ ਜ਼ਿਆਦਾ ਰਸ਼ ਹੈਗਾ ਵਾ। ਆਹ ਵੇਖ ਲਓ, ਅੱਗੇ ਵੀ ਜਾ ਕੇ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਜਾ ਕੇ ਵਿਖਾਈਏ ਤੁਹਾਨੂੰ ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ ਹੋਏ ਆ ਆਪਣੇ ਆਪਣੇ ਘਰਾਂ ਦਾ ਰਾਸ਼ਨ ਭਰਨ। ਵੇਖ ਸਕਦੇ ਹੋ ਇੱਥੇ ਪੈਦਲ ਲੰਘਣ ਦਾ ਰਾਹ ਨਹੀਂਗਾ, ਇੰਨਾ ਜ਼ਿਆਦਾ ਮੰਡੀ ਦੇ ਵਿੱਚ ਜਿਹੜਾ ਰਸ਼ ਪਿਆ ਹੋਇਆ ਵਾ। ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ। ਕਿੰਨਾ ਹੀ ਜ਼ਿਆਦਾ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਆ, ਦੇਖ ਸਕਦੇ ਹੋ। ਲਾਈਵ ਤਸਵੀਰਾਂ ਇਸ ਸਮੇਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਢਾਬ ਬਸਤੀ ਰਾਮ ਦੀਆਂ। ਆ ਵੇਖ ਲਓ ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ ਹੋਏ ਆ, ਭੀੜ ਵੇਖ ਸਕਦੇ ਹੋ ਲੋਕਾਂ ਦੀ, ਇੱਕ ਡਰ ਦਾ ਮਾਹੌਲ ਆ ਲੋਕਾਂ ਦੇ ਵਿੱਚ। ਤਸਵੀਰਾਂ ਢਾਬ ਬਸਤੀ ਰਾਮ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ। ਇੱਧਰ ਵੀ ਵੇਖ ਲਓ ਜੀ, ਲੋਕਾਂ ਦਾ ਇੱਕ ਰਸ਼ ਵੇਖਣ ਨੂੰ ਮਿਲ ਰਿਹਾ, ਲੋਕਾਂ ਦੇ ਵਿੱਚ ਡਰ ਪਿਆ ਹੋਇਆ ਹੈ। ਲੋਕੀ ਵੇਖ ਲਓ ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਆਏ ਹੋਏ ਆ ਰਾਸ਼ਨ ਖਰੀਦਣ। ਵੇਖ ਸਕਦੇ ਹੋ ਕਿੰਨਾ ਹੀ ਜ਼ਿਆਦਾ ਰਸ਼ ਹੈ, ਪੈਦਲ ਲੰਘਣ ਦਾ ਰਾਹ ਨਹੀਂਗਾ ਮਤਲਬ ਕਿ ਇੱਥੇ। ਆਹ ਵੇਖੋ, ਲਾਈਨਾਂ ਲੱਗ ਗਈਆਂ ਵਾ ਲੋਕਾਂ ਦੀਆਂ, ਡਰ ਇੱਕ ਆ ਲੋਕਾਂ ਦੇ ਵਿੱਚ। ਇਹ ਰਸਤਾ ਜਿਹੜਾ ਸ਼ਹੀਦਾਂ ਸਾਹਿਬ ਨੂੰ ਜਾਂਦਾ, ਅੱਗੇ ਜਿਹੜਾ ਰਸਤਾ ਵਾ ਸ਼ਹੀਦਾਂ ਸਾਹਿਬ ਨੂੰ ਜਾਂਦਾ ਵਾ।
ਵੇਖੋ ਜੀ, ਲੋਕਾਂ ਦੇ ਵਿੱਚ ਡਰ ਕਿੰਨਾ ਹੈਗਾ ਵਾ। ਰਾਤੀ ਸਾਢੇ ਦਸ ਵਜੇ ਜਿਹੜਾ ਬਲੈਕ ਆਊਟ ਹੋ ਗਿਆ, ਸਾਰਿਆਂ ਨੇ ਆਪਣੇ ਆਪਣੇ ਘਰਾਂ ਦੀਆਂ ਜਿਹੜੀਆਂ ਬੱਤੀਆਂ ਬੰਦ ਕਰਕੇ ਰੱਖੀਆਂ। ਇੰਨਾ ਹੀ ਜ਼ਿਆਦਾ ਜਿਹੜਾ ਡਰ ਪਿਆ ਆ ਵਾ। ਭੀੜ ਵੇਖੋ, ਭੀੜ ਕਿੰਨੀ ਜ਼ਿਆਦਾ ਵਾ। ਸਾਰੇ ਹੀ ਆਪਣੇ ਆਪਣੇ ਘਰਾਂ ਦਾ ਜਿਹੜਾ ਰਾਸ਼ਨ ਭਰਦੇ ਪਏ। ਅੱਗੇ ਇੱਧਰ ਨੂੰ ਦਾਲ ਮੰਡੀ ਪੈਂਦੀ ਏ। ਇਹ ਸਾਰੀ ਢਾਬ ਬਸਤੀ ਰਾਮ ਏ। ਦਾਲ ਮੰਡੀ ਤੱਕ ਸਾਰੀ ਦੀ ਸਾਰੀ ਮੰਡੀ ਦੇ ਵਿੱਚ ਹੀ ਜਿਹੜੀ ਇੰਨੀ ਹੀ ਜ਼ਿਆਦਾ ਭੀੜ ਆ, ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ ਹੋਏ ਆ। ਤੁਹਾਨੂੰ ਮੈਂ ਤਸਵੀਰਾਂ ਸਾਂਝੀਆਂ ਕਰਦਾ ਪਿਆ ਵਾਂ, ਪਲ ਪਲ ਦੀ ਖਬਰ ਤੁਹਾਨੂੰ ਨਾਲ ਨਾਲ ਦਿੰਦੇ ਰਵਾਂਗੇ। ਉਹਨੇ ਸੋਮਿਆ ਮੈਡਮ ਨੇ ਏਅਰਪੋਰਟ ਦਾ ਲਾਈਵ ਚਲਾਇਆ, ਜਿਹੜਾ ਕਿ ਏਅਰਪੋਰਟ ਵੀ ਬੰਦ ਕਰ ਦਿੱਤਾ ਗਿਆ ਹੈ, ਫਲਾਈਟਾਂ ਜਿਹੜੀਆਂ ਨਹੀਂ ਉੱਡ ਪਾਣਗੀਆਂ। ਅੱਗੇ ਵੀ ਵੇਖ ਲਓ, ਜਿਹੜੀਆਂ ਕਿੰਨੀਆਂ ਹੀ ਜ਼ਿਆਦਾ ਗੱਡੀਆਂ ਲੱਗੀਆਂ ਹੋਈਆਂ ਵਾ। ਸੋ ਤੁਹਾਨੂੰ ਪਲ ਪਲ ਦੀ ਖਬਰ ਦਿੰਦਾ ਰਹੇਂਗੇ।
Vishal Ramdasia ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਦੇਖ ਸਕਦੇ ਹੋ ਲਾਈਵ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਹ ਲਾਈਵ ਤਸਵੀਰਾਂ ਅ, ਅੰਮ੍ਰਿਤਸਰ ਸ਼ਹਿਰ ਦੀਆਂ ਨੇ, ਜਿੱਥੇ ਲੋਕਾਂ ਦੇ ਵੱਲੋਂ ਆਪਣੇ ਘਰਾਂ ਦੇ ਲਈ ਰਾਸ਼ਨ ਇਕੱਠਾ ਕੀਤਾ ਜਾ ਰਿਹਾ। ਲਗਾਤਾਰ ਹੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਲਾਈਨਾਂ ਜੋ ਕਿ ਲੱਗ ਲੱਗ ਰਹੀਆਂ ਨੇ ਰਾਸ਼ਨ ਦੇ ਇਕੱਠਾ ਕਰਨ ਦੇ ਲਈ, ਕਿਉਂਕਿ ਤੁਸੀਂ ਪੰਜਾਬ ਦਾ ਮਾਹੌਲ, ਇੰਡੀਆ ਦਾ ਮਾਹੌਲ ਦੇਖ ਸਕਦੇ ਹੋ ਨਿਊਜ਼ ਚੈਨਲ ਦੇ ਉੱਤੇ। ਜਿਵੇਂ ਕਿ ਦੱਸਦੇ ਕਿ ਲੜਾਈ ਜੋ ਕਿ ਲੱਗ ਰਹੀ ਆ, ਉਸੇ ਨੂੰ ਲੈ ਕੇ ਅ, ਪੂਰੇ ਜੋ ਕਿ ਸਾਡੇ ਲੋਕ ਹੈ, ਪੰਜਾਬ ਦੇ ਲੋਕ ਹੈ, ਅ, ਰਾਸ਼ਨ ਇਕੱਠਾ ਕਰਨ ਦੇ ਲਈ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਕਿ ਪਹਿਲੇ ਹੀ ਆਪਣੇ ਘਰਾਂ ਦੇ ਲਈ ਰਾਸ਼ਨ ਜੋੜਨ ਦੇ ਵਿੱਚ ਲੱਗੇ ਹੋਏ ਨੇ। ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਅ, ਪੰਜਾਬ ਅੰਮ੍ਰਿਤਸਰ ਦੀਆਂ, ਜੋ ਕਿ ਅ, ਲੋਕਾਂ ਨੂੰ ਤੁਸੀਂ ਦੇਖ ਸਕਦੇ ਹੋ ਇੰਨੀ ਜ਼ਿਆਦਾ ਭੀੜ ਕਰਕੇ ਲੋਕ ਭੀੜ ਦੇ ਵਿੱਚ ਖੜੇ ਹੋ ਹੋ ਕੇ, ਟ੍ਰੈਫਿਕ ਦੇ ਵਿੱਚ ਖੜੇ ਹੋ ਹੋ ਕੇ ਜੋ ਕਿ ਰਾਸ਼ਨ ਨੂੰ ਇਕੱਠਾ ਕਰ ਰਹੇ ਨੇ। ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ।
ਅਹ, ਅਹ, ਵਿਰੋਧੀ ਧਿਰ ਨੂੰ ਜਿਹੜਾ ਸਾਈਨ ਨਹੀਂ ਦੇਣਾ ਕਿ ਘਰ ਦੇ ਵਿੱਚ ਕੋਈ ਹੈਗਾ ਵਾ। ਤਸਵੀਰਾਂ ਇਸ ਸਮੇਂ ਦੀਆਂ ਢਾਬ ਬਸਤੀ ਰਾਮ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੇਖ ਸਕਦੇ ਹੋ ਕਿ ਕਿੰਨਾ ਹੀ ਜ਼ਿਆਦਾ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਲੋਕੀ ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜਾ ਰਾਸ਼ਨ ਭਰਦੇ ਪਏ ਆ। ਆ ਕੇ ਵੇਖ ਸਕਦੇ ਹੋ ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ। ਅੱਗੇ ਵੀ ਬਹੁਤ ਜ਼ਿਆਦਾ ਰਸ਼ ਹੈ, ਮਤਲਬ ਕਿ ਪੈਦਲ ਬੰਦੇ ਲ- ਲੰਘਣ ਦਾ ਰਾਹ ਨਹੀਂ ਹੈਗਾ ਇੱਥੇ। ਦੁਕਾਨਾਂ ਤੇ ਵੇਖ ਸਕਦੇ ਹੋ ਕਿੰਨਾ ਹੀ ਜ਼ਿਆਦਾ ਰਸ਼ ਹੈਗਾ ਵਾ। ਆਹ ਵੇਖ ਲਓ, ਅੱਗੇ ਵੀ ਜਾ ਕੇ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਜਾ ਕੇ ਵਿਖਾਈਏ ਤੁਹਾਨੂੰ ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ ਹੋਏ ਆ ਆਪਣੇ ਆਪਣੇ ਘਰਾਂ ਦਾ ਰਾਸ਼ਨ ਭਰਨ। ਵੇਖ ਸਕਦੇ ਹੋ, ਇੱਥੇ ਪੈਦਲ ਲੰਘਣ ਦਾ ਰਾਹ ਨਹੀਂਗਾ, ਇੰਨਾ ਜ਼ਿਆਦਾ ਮੰਡੀ ਦੇ ਵਿੱਚ ਜਿਹੜਾ ਰਸ਼ ਪਿਆ ਆ ਵਾ।
ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ। ਕਿੰਨਾ ਹੀ ਜ਼ਿਆਦਾ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਆ, ਦੇਖ ਸਕਦੇ ਹੋ। ਲਾਈਵ ਤਸਵੀਰਾਂ ਇਸ ਸਮੇਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਢਾਬ ਬਸਤੀ ਰਾਮ ਦੀਆਂ। ਆ ਵੇਖ ਲਓ, ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ ਹੋਏ ਆ, ਭੀੜ ਵੇਖ ਸਕਦੇ ਹੋ ਲੋਕਾਂ ਦੀ, ਇੱਕ ਡਰ ਦਾ ਮਾਹੌਲ ਆ ਲੋਕਾਂ ਦੇ ਵਿੱਚ। ਤਸਵੀਰਾਂ ਢਾਬ ਬਸਤੀ ਰਾਮ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ। ਇੱਧਰ ਵੀ ਵੇਖ ਲਓ ਜੀ, ਲੋਕਾਂ ਦਾ ਇੱਕ ਰਸ਼ ਵੇਖਣ ਨੂੰ ਮਿਲ ਰਿਹਾ, ਲੋਕਾਂ ਦੇ ਵਿੱਚ ਡਰ ਪਿਆ ਹੋਇਆ ਹੈ। ਲੋਕੀ ਵੇਖ ਲਓ, ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਆਏ ਹੋਏ ਆ ਰਾਸ਼ਨ ਖਰੀਦਣ। ਵੇਖ ਸਕਦੇ ਹੋ ਕਿੰਨਾ ਹੀ ਜ਼ਿਆਦਾ ਰਸ਼ ਹੈ, ਪੈਦਲ ਲੰਘਣ ਦਾ ਰਾਹ ਨਹੀਂਗਾ ਮਤਲਬ ਕਿ ਇੱਥੇ। ਆਹ ਵੇਖੋ, ਲਾਈਨਾਂ ਲੱਗ ਗਈਆਂ ਵਾ ਲੋਕਾਂ ਦੀਆਂ, ਡਰ ਇੱਕ ਆ ਲੋਕਾਂ ਦੇ ਵਿੱਚ। ਇਹ ਰਸਤਾ ਜਿਹੜਾ ਸ਼ਹੀਦਾਂ ਸਾਹਿਬ ਨੂੰ ਜਾਂਦਾ, ਅੱਗੇ ਜਿਹੜਾ ਰਸਤਾ ਵਾ ਸ਼ਹੀਦਾਂ ਸਾਹਿਬ ਨੂੰ ਜਾਂਦਾ ਵਾ। ਵੇਖੋ ਜੀ, ਲੋਕਾਂ ਦੇ ਵਿੱਚ ਡਰ ਕਿੰਨਾ ਹੈਗਾ ਵਾ। ਰਾਤੀ ਸਾਢੇ ਦਸ ਵਜੇ ਜਿਹੜਾ ਬਲੈਕ ਆਊਟ ਹੋ ਗਿਆ, ਸਾਰਿਆਂ ਨੇ ਆਪਣੇ ਆਪਣੇ ਘਰਾਂ ਦੀਆਂ ਜਿਹੜੀਆਂ ਬੱਤੀਆਂ ਬੰਦ ਕਰਕੇ ਰੱਖਣੀਆਂ। ਇੰਨਾ ਹੀ ਜ਼ਿਆਦਾ ਜਿਹੜਾ ਡਰ ਪਿਆ ਆ ਵਾ। ਭੀੜ ਵੇਖੋ, ਭੀੜ ਕਿੰਨੀ ਜ਼ਿਆਦਾ ਵਾ। ਸਾਰੇ ਹੀ ਆਪਣੇ ਆਪਣੇ ਘਰਾਂ ਦਾ ਜਿਹੜਾ ਰਾਸ਼ਨ ਭਰਦੇ ਪਏ। ਅੱਗੇ ਇੱਧਰ ਨੂੰ ਦਾਲ ਮੰਡੀ ਪੈਂਦੀ ਏ। ਇਹ ਸਾਰੀ ਢਾਬ ਬਸਤੀ ਰਾਮ ਏ, ਦਾਲ ਮੰਡੀ ਤੱਕ ਸਾਰੀ ਦੀ ਸਾਰੀ ਮੰਡੀ ਦੇ ਵਿੱਚ ਹੀ ਜਿਹੜੀ ਇੰਨੀ ਹੀ ਜ਼ਿਆਦਾ ਭੀੜ ਆ, ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ ਹੋਏ ਆ। ਤੁਹਾਨੂੰ ਮੈਂ ਤਸਵੀਰਾਂ ਸਾਂਝੀਆਂ ਕਰਦਾ ਪਿਆ ਵਾਂ, ਪਲ ਪਲ ਦੀ ਖਬਰ ਤੁਹਾਨੂੰ ਨਾਲ ਨਾਲ ਦਿੰਦੇ ਰਵਾਂਗੇ। ਹੁਣੇ ਸੋਮਿਆ ਮੈਡਮ ਨੇ ਏਅਰਪੋਰਟ ਦਾ ਲਾਈਵ ਚਲਾਇਆ, ਜਿਹੜਾ ਕਿ ਏਅਰਪੋਰਟ ਵੀ ਬੰਦ ਕਰ ਦਿੱਤਾ ਗਿਆ ਹੈ, ਫਲਾਈਟਾਂ ਜਿਹੜੀਆਂ ਨਹੀਂ ਉੱਡ ਪਾਣਗੀਆਂ। ਅੱਗੇ ਵੀ ਵੇਖ ਲਓ, ਜਿਹੜੀਆਂ ਕਿੰਨੀਆਂ ਹੀ ਜ਼ਿਆਦਾ ਗੱਡੀਆਂ ਲੱਗੀਆਂ ਹੋਈਆਂ ਵਾ। ਸੋ ਤੁਹਾਨੂੰ ਪਲ ਪਲ ਦੀ ਖਬਰ ਦਿੰਦਾ ਰਹਾਂਗੇ। ਉਹਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ, ਕਿੰਨਾ ਹੀ ਜ਼ਿਆਦਾ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਆ, ਦੇਖ ਸਕਦੇ ਹੋ। ਲਾਈਵ ਤਸਵੀਰਾਂ ਇਸ ਸਮੇਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਢਾਬ ਬਸਤੀ ਰਾਮ ਦੀਆਂ। ਆ ਵੇਖ ਲਓ, ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਲੋਕੀ ਆਏ ਹੋਏ ਆ, ਭੀੜ ਵੇਖ ਸਕਦੇ ਹੋ ਲੋਕਾਂ ਦੀ, ਇੱਕ ਡਰ ਦਾ ਮਾਹੌਲ ਆ ਲੋਕਾਂ ਦੇ ਵਿੱਚ। ਤਸਵੀਰਾਂ ਢਾਬ ਬਸਤੀ ਰਾਮ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ। ਇੱਧਰ ਵੀ ਵੇਖ ਲਓ ਜੀ, ਲੋਕਾਂ ਦਾ ਇੱਕ ਰਸ਼ ਵੇਖਣ ਨੂੰ ਮਿਲਦਾ, ਲੋਕਾਂ ਦੇ ਵਿੱਚ ਡਰ ਪਿਆ ਹੋਇਆ। ਲੋਕੀ ਵੇਖ ਲਓ, ਕਿੰਨੀ ਹੀ ਜ਼ਿਆਦਾ ਤਾਦਾਦ ਦੇ ਵਿੱਚ ਆਏ ਹੋਏ ਆ ਰਾਸ਼ਨ ਖਰੀਦਣ। ਵੇਖ ਸਕਦੇ ਹੋ ਕਿੰਨਾ ਹੀ ਜ਼ਿਆਦਾ ਰਸ਼ ਹੈ, ਪੈਦਲ ਲੰਘਣ ਦਾ ਰਾਹ ਨਹੀਂ ਮਤਲਬ ਕਿ ਇੱਥੇ। ਆਹ ਵੇਖੋ, ਲਾਈਨਾਂ ਲੱਗੀਆਂ ਵਾ ਲੋਕਾਂ ਦੀਆਂ, ਡਰ ਇੱਕ ਆ ਲੋਕਾਂ ਦੇ ਵਿੱਚ। ਇਹ ਰਸਤਾ ਜਿਹੜਾ ਸ਼ਹੀਦਾਂ ਸਾਹਿਬ ਨੂੰ ਜਾਂਦਾ, ਅੱਗੇ ਜਿਹੜਾ ਰਸਤਾ ਵਾ ਸ਼ਹੀਦਾਂ ਸਾਹਿਬ ਨੂੰ ਜਾਂਦਾ ਵਾ। ਦੇਖੋ ਜੀ, ਲੋਕਾਂ ਦੇ ਵਿੱਚ ਡਰ ਕਿੰਨਾ ਹੈਗਾ ਵਾ। ਰਾਤੀ ਸਾਢੇ ਦਸ ਵਜੇ ਜਿਹੜਾ ਬਲੈਕ ਆਊਟ ਹੋ ਗਿਆ, ਸਾਰਿਆਂ ਨੇ ਆਪਣੇ ਆਪਣੇ ਘਰਾਂ ਦੀਆਂ ਬੰਦ ਕਰਕੇ ਰੱਖੀਆਂ। ਇੰਨਾ ਹੀ ਜ਼ਿਆਦਾ ਜਿਹੜਾ ਡਰ ਪਿਆ ਵਾ।
ਭੀੜ ਵੇਖੋ, ਭੀੜ ਕਿੰਨੀ ਜ਼ਿਆਦਾ ਵਾ। ਸਾਰੇ ਹੀ ਆਪਣੇ ਆਪਣੇ ਘਰਾਂ ਦਾ ਜਿਹੜਾ ਰਾਸ਼ਨ ਭਰਦੇ ਪਏ। ਅੱਗੇ ਇੱਧਰ ਨੂੰ ਦਾਲ ਮੰਡੀ ਪੈਂਦੀ ਏ। ਇਹ ਸਾਰੀ ਢਾਬ ਬਸਤੀ ਰਾਮ ਏ, ਦਾਲ ਮੰਡੀ।
ਅ, ਦੇਖਿਆ ਤੁਸੀਂ ਪੂਰੀ ਵੀਡੀਓ ਨੂੰ, ਕਿਵੇਂ ਲੋਕ ਜੋ ਕਿ ਲਾਈਨਾਂ ਦੇ ਵਿੱਚ ਲੱਗ ਕੇ ਪੂਰੀ ਭੀੜ ਦੇ ਵਿੱਚ ਖੜੇ ਹੋ ਹੋ ਕੇ ਆਪਣੇ ਘਰ ਦੇ ਲਈ ਅ, ਰਾਸ਼ਨ ਨੂੰ ਇਕੱਠਾ ਕਰ ਰਹੇ ਨੇ, ਰਾਸ਼ਨ ਨੂੰ ਖਰੀਦ ਰਹੇ ਨੇ ਆਪਣੇ ਆਉਣ ਵਾਲੇ ਸਮੇਂ ਦੇ ਲਈ, ਕਿਉਂਕਿ ਤੁਸੀਂ ਮਾਹੌਲ ਨੂੰ ਦੇਖਿਆ ਕੀ ਮਾਹੌਲ ਬਣੇ ਹੋਏ ਨੇ। ਨਿਊਜ਼ ਚੈਨਲਾਂ ਦੇ ਉੱਤੇ, ਮੀਡੀਆ ਦੇ ਉੱਤੇ ਲਗਾਤਾਰ ਹੀ ਤੁਸੀਂ ਇਸ ਚੀਜ਼ਾਂ ਨੂੰ ਦੇਖ ਰਹੇ ਹੋ ਔਰ ਜਾਂ- ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਉਣ ਵਾਲੇ ਅੱਗੇ ਮਾਹੌਲ ਹੋਰ ਵੀ ਜੋ ਕਿ ਅ, ਖਰਾਬ ਹੋ ਸਕਦੇ ਨੇ, ਉਸ ਨੂੰ ਲੈ ਕੇ ਅ, ਸਭ ਲੋਕ ਹੈ ਜੋ ਕਿ ਪਹਿਲੇ ਹੀ ਆਪਣੇ ਘਰਾਂ ਦੇ ਲਈ ਰਾਸ਼ਨ ਨੂੰ ਜਮ੍ਹਾਂ ਕਰ ਰਹੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।